ਦਰਸ਼ਕਾਂ ਨੂੰ ਦੱਸ ਦਈਏ ਕਿ ਇਤਵਾਰ ਵਾਲੇ ਦਿਨ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਵੱਲੋਂ ਵੱਡੀ ਈਦਗਾਹ malerkotla ਵਿਖੇ ਦਸਵਾਂ ਰੋਜ਼ਾ ਅਫਤਾਰੀ ਪ੍ਰੋਗਰਾਮ ਰੱਖਿਆ ਗਿਆ, ਜਿਸ ਦੌਰਾਨ malerkotla ਦੇ ਵਿਧਾਇਕ ਡਾਕਟਰ ਜਮੀਲ ਉਰ ਰਹਿਮਾਨ ਨੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਅੱਜ ਮੁਸਲਿਮ ਫੈਡਰੇਸ਼ਨ ਆਫ ਪੰਜਾਬ ਵੱਲੋਂ ਜਦੋਂ ਇਹ ਦਸਵੇਂ ਰੋਜ਼ਾ ਅਫਤਾਰੀ ਪ੍ਰੋਗਰਾਮ ਰੱਖਿਆ ਗਿਆ ਹੈ ਔਰ ਮੈਂ ਪਹਿਲਾਂ ਪਿਛਲੇ ਸਾਲਾਂ 'ਚ ਵੀ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ ਹੈ ਔਰ ਅੱਜ ਵੀ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ। ਉਹਨਾਂ ਕਿਹਾ ਕਿ ਅਜਿਹੇ ਭਾਈਚਾਰਕ ਸਾਂਝ ਵਾਲੇ ਪ੍ਰੋਗਰਾਮਾਂ ਨਾਲ ਔਰ ਮਜ਼ਬੂਤੀ ਆਉਂਦੀ ਹੈ ਔਰ ਮੈਂ ਸਮਝਦਾ ਹਾਂ ਕਿ ਇੱਦਾਂ ਦੇ ਪ੍ਰੋਗਰਾਮ ਆਯੋਜਨ ਕਰਕੇ ਜਨਾਬ ਐਡਵੋਕੇਟ ਮੁਬੀਨ ਅਹਿਮਦ ਫਾਰੂਕੀ ਸਾਹਿਬ ਨੇ ਪੂਰੀ ਟੀਮ ਨਾਲ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਹੈ। ਸਾਡੀ ਸਮਾਜ ਦੇ ਇਸ ਭਾਈਚਾਰਕ ਸਾਂਝ, ਆਪਸੀ ਜਿਹੜੀ ਪਿਆਰ ਮੁਹੱਬਤ ਦੀ ਰਵਾਇਤ ਹੈ, ਉਹ ਹੋਰ ਮਜ਼ਬੂਤ ਹੋਵੇ। malerkotla ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੇ ਰਹਿੰਦੇ ਹਨ ਔਰ ਮੈਂ ਸਮਝਦਾ ਹਾਂ ਕਿ ਅਜਿਹੇ ਇਹਦੇ ਅੰਦਰ ਹੋਰ ਵੀ ਮਜ਼ਬੂਤੀ ਆਉਂਦੀ ਹੈ। ਆਓ ਸੁਣਦੇ ਹਾਂ ਪੱਤਰਕਾਰਾਂ ਨਾਲ ਗੱਲਬਾਤ ਕਰਨ ਲੱਗੇ ਉਹਨਾਂ ਨੇ ਹੋਰ ਕੀ ਕਿਹਾ।
ਭਰਿਆ ਦਿਨ ਹੈ ਜਦੋਂ ਅ, ਮੁਸਲਿਮ ਫੈਡਰੇਸ਼ਨ ਆਫ ਪੰਜਾਬ ਵੱਲੋਂ ਦਸਵਾਂ ਰੋਜ਼ਾ ਅਫਤਾਰੀ ਅ, ਪ੍ਰੋਗਰਾਮ ਰੱਖਿਆ ਗਿਆ ਔਰ ਮੈਂ ਪਿਛਲੇ ਸਾਲਾਂ 'ਚ ਵੀ ਇਸ ਪ੍ਰੋਗਰਾਮ 'ਚ ਸ਼ਿਰਕਤ ਕੀਤੀ ਹੈ ਔਰ ਅੱਜ ਵੀ ਬਹੁਤ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਹਾਂ ਕਿ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕਰਕੇ। ਇਸ ਪ੍ਰੋਗਰਾਮ ਦੀ ਖਸੂਸੀਅਤ ਇਹ ਹੈ, ਇਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਜਿਹੜੇ ਨੇ ਸ਼ਿਰਕਤ ਕਰਦੇ ਨੇ ਔਰ ਅਜਿਹੇ ਪ੍ਰੋਗਰਾਮਾਂ ਨਾਲ ਆਪਸੀ ਪਿਆਰ ਮੁਹੱਬਤ ਔਰ ਭਾਈਚਾਰਕ ਜਿਹੜੀਆਂ ਸਾਂਝਾਂ ਨੇ, ਉਹਦੇ 'ਚ ਇਜ਼ਾਫਾ ਹੁੰਦਾ ਹੈ, ਮਜ਼ਬੂਤੀ ਆਉਂਦੀ ਹੈ। ਔਰ ਮੈਂ ਸਮਝਦਾ ਕਿ ਇੱਦਾਂ ਦਾ ਪ੍ਰੋਗਰਾਮ ਅ, ਆਯੋਜਨ ਕਰਕੇ ਅ, ਜਨਾਬ ਸਾਡੇ ਐਡਵੋਕੇਟ ਮੁਬੀਨ ਅਹਿਮਦ ਫਾਰੂਕੀ ਸਾਹਿਬ, ਉਹਨਾਂ ਦੀ ਪੂਰੀ ਟੀਮ ਨੇ ਬਹੁਤ ਹੀ ਸ਼ਲਾਘਾਯੋਗ ਕਦਮ ਕਦਮ ਚੁੱਕਿਆ ਹੈ ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਹੋਰ ਵੀ ਹੋਣੇ ਚਾਹੀਦੇ ਨੇ ਤਾਂ ਕਿ ਸਾਡੀ ਸਮਾਜ ਦੇ ਵਿੱਚ ਆਪਸੀ ਜਿਹੜੀ ਪਿਆਰ ਮੁਹੱਬਤ ਦੀ ਰਵਾਇਤ ਹੈ, ਉਹ ਹੋਰ ਮਜ਼ਬੂਤ ਹੋਵੇ। malerkotla ਇੱਕ ਗੁਲਦਸਤੇ ਦੀ ਤਰ੍ਹਾਂ ਹੈ। ਇੱਥੇ ਸਾਰੇ ਧਰਮਾਂ ਦੇ ਲੋਕ ਬੜੇ ਮਿਲ ਜੁਲ ਕੇ ਆਪਸੀ ਭਾਈਚਾਰੇ ਨੂੰ ਮਜ਼ਬੂਤ ਕਰਦੇ ਰਹਿੰਦੇ ਨੇ ਔਰ ਮੈਂ ਸਮਝਦਾ ਕਿ ਅਜਿਹੇ ਪ੍ਰੋਗਰਾਮਾਂ ਨਾਲ ਇਹਦੇ ਅੰਦਰ ਹੋਰ ਮਜ਼ਬੂਤੀ ਆਉਂਦੀ ਹੈ ਤੇ malerkotla ਅਮਨ ਸ਼ਾਂਤੀ ਦਾ ਪ੍ਰਤੀਕ ਹੈ। ਜਦੋਂ ਅਸੀਂ ਇੱਦਾਂ ਦੇ ਪ੍ਰੋਗਰਾਮ ਆਰਗੇਨਾਈਜ਼ ਕਰਦੇ ਹਾਂ ਤਾਂ ਇਹਦਾ ਦੇਸ਼ ਦੇ ਅੰਦਰ ਬੜਾ ਵਧੀਆ ਪੋਜ਼ੀਟਿਵ ਮੈਸੇਜ ਮੈਸੇਜ ਜਾਂਦਾ ਹੈ ਔਰ ਇਹਦੇ ਲਈ ਮੈਂ ਐਡਵੋਕੇਟ ਮੁਬੀਨ ਅਹਿਮਦ ਫਾਰੂਕੀ ਸਾਹਿਬ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਪੇਸ਼ ਕਰਦਾ, ਜਿਹੜੇ ਪਹਿਲ ਕਦਮੀ ਕਰਦੇ ਨੇ ਔਰ ਇੱਦਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਹਰ ਸਾਲ ਮੁਨੱਕਦ ਕਰਦੇ ਨੇ।
ਅੱਜ ਦਾ ਜਿਹੜਾ ਪ੍ਰੋਗਰਾਮ ਹੈ ਅ, malerkotla, ਜੋ ਕਿ ਜਿਵੇਂ ਕਿ ਐਮਐਲਏ ਸਾਹਿਬ ਨੇ ਦੱਸਿਆ ਹੈ ਕਿ ਇੱਕ ਅਮਨ ਦਾ ਗੁਲਦਸਤਾ ਔਰ ਇੱਥੋਂ ਜਿਹੜਾ ਮੈਸੇਜ ਜਾਂਦਾ ਪੂਰੇ ਇੰਡੀਆ ਦੇ ਵਿੱਚ ਜਾਂਦਾ ਔਰ ਇਹ ਇਹਨੂੰ ਹੀ ਅ, ਮੁੱਖ ਰੱਖਦੇ ਹੋਏ ਜਿਹੜੀ ਆਪਸੀ ਭਾਈਚਾਰਕ ਸਾਂਝ ਹੈ, ਇਹਦੀਆਂ ਤੰਦਾਂ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਇਹ ਦਸਵਾਂ ਜਿਹੜਾ ਸਰਬ ਧਰਮ ਜਿਹੜਾ ਸਾਂਝਾ ਇੱਕ ਰੋਜ਼ਾ ਅਫਤਾਰ ਦਾ, ਜਿਹਦੇ ਵਿੱਚ ਹਿੰਦੂ, muslim, ਸਿੱਖ, ਈਸਾਈ ਸਾਰੇ ਭਾਈਚਾਰੇ ਇਕੱਠੇ ਹੋ ਕੇ ਅਸੀਂ ਇੱਥੇ ਅੱਜ ਰੋਜ਼ਾ ਅਫਤਾਰ ਕੀਤੀ ਹੈ। ਸਾਡੇ ਮਹਿਮਾਨ ਖਸੂਸੀ ਜਨਾਬ ਡਾਕਟਰ ਜਮੀਲੁਰ ਰਹਿਮਾਨ ਸਾਹਿਬ ਔਰ ਹੋਰ ਵੀ ਜਿਹੜੇ ਸ਼ਹਿਰ ਦੇ ਪਤਵੰਤੇ ਸੱਜਣ ਨੇ, ਜਿਹੜੇ ਅੱਜ ਇੱਥੇ ਇਕੱਠੇ ਹੋ ਕੇ ਸਾਰੇ ਹਿੰਦੂ, muslim, ਸਿੱਖ, ਈਸਾਈ ਸਾਰੇ ਭਾਈਚਾਰੇ ਨੇ ਅੱਜ ਇੱਥੇ ਰੋਜ਼ਾ ਅਫਤਾਰ ਕੀਤੀ ਹੈ। ਔਰ ਅਸੀਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਪੂਰੇ ਹਿੰਦੁਸਤਾਨ ਨੂੰ, ਜਿੱਥੇ ਨਫ਼ਰਤਾਂ ਦੇ ਬਾਜ਼ਾਰ ਗਰਮ ਨੇ, ਨਫ਼ਰਤਾਂ ਦੀਆਂ ਰਾਜਨੀਤੀਆਂ ਗਰਮ ਨੇ, ਉੱਥੇ ਹੀ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਅਸੀਂ ਸਾਰੇ ਇਕੱਠੇ ਹਾਂ ਔਰ ਸਾਰੇ ਅਗਰ ਜਦ ਤੱਕ ਅਸੀਂ ਇਕੱਠੇ ਰਹਾਂਗੇ ਤਾਂ ਹੀ ਇੱਕ ਮੁਲਕ ਵਧੀਆ ਮੁਲਕ ਬਣ ਸਕਦਾ ਔਰ ਉਹਦੀ ਤਰੱਕੀ ਹੋ ਸਕਦੀ ਹੈ। ਜੇ ਅਸੀਂ ਆਪਸ ਦੇ ਵਿੱਚ ਲੜਦੇ ਰਹਾਂਗੇ ਤਾਂ ਫਿਰ ਅਸੀਂ ਉਹਦੀ ਤਰੱਕੀ ਦੀ ਕੋਈ ਆਸ ਨਹੀਂ ਕਰ ਸਕਦੇ।
ਮਲੇਰਕੋਟਲਾ ਦੇ ਵਿੱਚ ਅੱਜ ਅ, ਤੁਹਾਡੇ ਵੱਲੋਂ ਇਹ ਰੋਜ਼ਾ ਇਫਤਾਰੀ ਦਾ ਜੋ ਪ੍ਰੋਗਰਾਮ ਰੱਖਿਆ ਗਿਆ ਹੈ, ਇਸ ਨੂੰ ਦੇਖ ਕੇ ਜੋ ਬਾਹਰਲੀਆਂ ਤਾਕਤਾਂ ਬੈਠੀਆਂ ਨੇ, ਜਿਹੜੀਆਂ ਭਾਈਚਾਰਕ ਸਾਂਝ 'ਚ ਫਰਕ ਪਾਉਣਾ ਚਾਹੁੰਦੀਆਂ ਨੇ, ਕਿਸੇ ਕਿਸਮ ਦਾ ਵੀ ਲਾ ਲਓ ਵੀ ਹਿੰਦੂ, muslim, ਸਿੱਖ ਭਾਈਚਾਰੇ ਦੀ ਸਾਂਝ ਦੇ ਵਿੱਚ, ਕੀ ਮੈਸੇਜ ਲਾਉਂਗੇ ਉਹਨਾਂ ਨੂੰ?
ਜੀ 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 ਦੇਖੋ, malerkotla ਇੱਕ ਐਸਾ ਸ਼ਹਿਰ ਹੈ ਵੀ ਜਿੱਥੇ ਬਹੁਤ ਕੋਸ਼ਿਸ਼ ਕੀਤੀ ਗਈ ਹੈ ਕਿ ਇੱਥੇ ਆਪਸੀ ਭਾਈਚਾਰਕ ਜਿਹੜੀ ਸਾਂਝ ਹੈ ਉਹਨੂੰ ਖਰਾਬ ਕੀਤਾ ਜਾਵੇ, ਮਗਰ ਮੈਂ ਮਲੇਰਕੋਟਲੇ ਦੀ ਜਿਹੜੀ ਆਵਾਮ ਹੈ ਉਹਨੂੰ ਸਲਾਮ ਕਰਦਾ ਔਰ ਸਾਡੀ ਲੀਡਰਸ਼ਿਪ ਨੂੰ ਮੈਂ ਸਲਾਮ ਕਰਦਾ ਜਿਨ੍ਹਾਂ ਨੇ ਅੱਜ ਤੱਕ ਇਸ ਸ਼ਹਿਰ ਨੂੰ ਸਾਂਭ ਕੇ ਰੱਖਿਆ ਹੈ ਔਰ ਇਹ ਕਦੇ ਵੀ ਉਹਨਾਂ ਦੀਆਂ ਜਿਹੜੀਆਂ ਕੋਝੀਆਂ ਚਾਲਾਂ ਉਹਨਾਂ ਨੂੰ ਕਦੇ ਕਾਮਯਾਬ ਨਾ ਹੋਣ ਦਿੱਤਾ, ਨਾ ਇਨਸ਼ਾਅੱਲਾ ਕਦੇ ਹੋਣ ਦੇਵਾਂਗੇ।
Thanks.